ਵਾਤਾਵਰਨ ਸੇਵਾ ਸੁਸਾਇਟੀ ਰਾਹੋਂ ਵੱਲੋਂ ਸ਼ਹਿਰ ਦੇ ਨੇੜੇ ਨੇੜੇ ਰੁੱਖ ਲਵਾਉਣ ਤੇ ਉਹਨਾਂ ਦੀ ਸਾਂਭ ਸੰਭਾਲ ਲਈ ਵਿਸ਼ੇਸ਼ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਕਰੀਬ ਛੇ ਸੱਤ ਸਾਲਾਂ ਤੋਂ ਇਹ ਉਪਰਾਲਾ ਕਰ ਰਹੇ ਹਨ। ਇਸ ਸੰਬੰਧੀ ਰਾਮ ਕਾਮਰੇਡ ਤੇ ਕਾਮਰੇਡ ਰਾਮ ਸਾਹਿਲ ਵੱਲੋਂ ਦੱਸਿਆ ਗਿਆ ਕਿ ਰੁੱਖ ਲਗਾਉਣ ਨਾਲ ਆਕਸੀਜਨ ਵਿੱਚ ਵਾਧਾ ਹੁੰਦਾ ਹੈ। ਜੀ ਹਾਂ, ਵਾਕਿਆ ਹੀ ਇੱਕ ਕਹਾਵਤ ਵੀ ਹੈ, ਇੱਕ ਰੁੱਖ ਸੌ ਸੁੱਖ। ਪਰ ਅਸੀਂ ਅੱਗਾ ਲਗਾ ਕੇ ਖੇਤਾਂ ਦੇ ਆਲੇ ਦੁਆਲੇ ਜਾਂ ਜੋ ਸੜਕਾਂ ਦੇ ਆਲੇ ਦੁਆਲੇ ਬੂਟੇ ਹੁੰਦੇ ਹਨ ਜਾਂ ਪੇੜ ਹੁੰਦੇ ਨੇ, ਉਹਨਾਂ ਨੂੰ ਜਾਲ ਕੇ ਅਸੀਂ ਖਾਕ ਕਰ ਦਿੰਦੇ ਹਾਂ ਤੇ ਜਿਸ ਦੇ ਨਾਲ ਕਾਫੀ ਜੀਵ ਜੰਤੂਆਂ ਦੇ ਆਲ੍ਹਣੇ ਤੱਕ ਵੀ ਸੜ ਜਾਂਦੇ ਹਨ। ਅਸੀਂ ਇਹ ਵੀ ਪਰਵਾਹ ਨਹੀਂ ਕਰਦੇ ਕਿ ਉਹ ਜੀਵ ਜੰਤੂ ਜਿਨ੍ਹਾਂ ਨੇ ਆਲ੍ਹਣੇ ਆਪਣੇ ਦਰੱਖਤਾਂ ਦੇ ਵਿੱਚ ਪਾਏ ਹੁੰਦੇ ਹਨ ਤੇ ਉਹ ਉਹ ਵੀ ਉੱਥੇ ਅੱਗ ਦੀ ਲਪੇਟ ਦੇ ਵਿੱਚ ਆ ਆ ਜਾਂਦੇ ਹਨ।
ਵਾਤਾਵਰਨ ਸੇਵਾ ਸੁਸਾਇਟੀ ਰਾਹੋਂ ਦੀ ਟੀਮ ਵੱਲੋਂ ਅੱਜ ਸ਼ਮਸ਼ਾਨ ਭੂਮੀ ਵਿਖੇ ਲਗਾਏ ਗਏ ਮਿੰਨੀ ਜੰਗਲ ਦੇ ਬੂਟਿਆਂ ਨੂੰ
ਔਰ ਇਹ ਜਿਹੜਾ ਵਾਤਾਵਰਨ ਸੇਵਾ ਸੁਸਾਇਟੀ ਰਾਹੋਂ ਦਾ ਉਪਰਾਲਾ ਹੈਗਾ, ਇਹ ਇਹ ਹੀ ਨਹੀਂ ਹੈ ਕਿ ਇਹ ਸਿਰਫ ਇੱਕ ਰੁੱਖ ਲਗਾ ਦਿੰਦੇ ਹਨ ਤੇ ਉਸ ਨੂੰ ਬਾਅਦ ਵਿੱਚ ਪਾਣੀ ਨਹੀਂ ਪਾਉਂਦੇ, ਬਲਕਿ ਇਹ ਸੁਸਾਇਟੀ ਵੱਲੋਂ ਤਾਂ ਇਹ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਂਦਾ ਹੈ ਕਿ ਜੋ ਵੀ ਰੁੱਖ ਉਹਨਾਂ ਵੱਲੋਂ ਲਗਾਇਆ ਜਾਂਦਾ ਹੈ, ਉਸ ਦੀ ਜਿਹੜਾ ਪਾਣੀ ਹੈਗਾ, ਰੋਜ਼ਾਨਾ ਹੀ ਉਸ ਨੂੰ ਪਾਣੀ ਵੀ ਜਿਹੜਾ ਇਹਨਾਂ ਵੱਲੋਂ ਦਿੱਤਾ ਜਾਂਦਾ ਹੈ, ਤਾਂ ਜੋ ਉਹ ਜਿਹੜਾ ਰੁੱਖ ਹੈਗਾ ਵੱਡਾ ਹੋ ਕੇ ਸਾਨੂੰ ਇੱਕ ਆਕਸੀਜਨ ਦੇਣ ਦਾ ਸਰੋਤ ਬਣ ਸਕੇ।
ਪਾਣੀ ਪਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਦੇਖੋ, ਹਰੇ ਭਰੇ ਰੁੱਖ ਜੋ ਕੁਝ ਸਮਾਂ ਪਹਿਲਾਂ ਲਗਾਏ ਗਏ ਸਨ। ਔਰ ਪਾਣੀ ਦੀ ਸੇਵਾ ਚੱਲ ਰਹੀ ਹੈ ਜੀ। ਅਨਿਲ ਸੱਭਰਵਾਲ ਜੀ,
ਵਾਕਿਆ ਹੀ ਜੇਕਰ ਬਹੁਤ ਸਾਰੀਆਂ ਥਾਵਾਂ ਤੇ ਦੇਖਿਆ ਗਿਆ ਹੈ, ਰੁੱਖ ਲੈ ਲਗਾਏ ਜਾਂਦੇ ਹਨ, ਅਸੀਂ ਦੇਖਿਆ ਕਿ ਬੂਟੇ ਵੰਡੇ ਵੀ ਜਾਂਦੇ ਹਨ, ਪਰ ਘਰਾਂ ਵਿੱਚ ਲਿਜਾ ਕੇ ਅਸੀਂ ਉਂਝ ਹੀ ਰੱਖ ਦਿੰਦੇ ਹਨ।
ਮੰਗਤ ਰਾਏ ਚੋਪੜਾ ਜੀ ਬੂਟੇ ਨੂੰ ਪਾਣੀ ਦੇਣ ਦੀ ਸੇਵਾ ਦੇ ਰਹੇ ਨੇ।
ਜੇਕਰ ਲਗਾ ਵੀ ਦਿੰਦੇ ਹਨ ਤਾਂ ਉਸ ਨੂੰ ਪਾਣੀ ਨਹੀਂ ਅਸੀਂ ਪਾਉਂਦੇ।
ਅਨਿਲ ਕੁਮਾਰ ਜੀ
ਸੋ ਇਹ ਵਾਤਾਵਰਨ ਸੇਵਾ ਸੁਸਾਇਟੀ ਰਾਹੋਂ ਦਾ ਜਿਹੜਾ ਉਪਰਾਲਾ ਹੈ, ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਜੇਕਰ ਅਸੀਂ ਰੁੱਖਾਂ ਦੀ ਕਟਾਈ ਕਰਦੇ ਰਹਾਂਗੇ ਜਾਂ ਇਸ ਤਰ੍ਹਾਂ ਹੀ ਉਹਨਾਂ ਨੂੰ ਅਗਨੀ ਭੇਟਾ ਕਰਦੇ ਰਹਾਂਗੇ ਖੇਤਾਂ ਵਿੱਚ ਅੱਗ ਲਗਾ ਕੇ, ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਸਾਹ ਲੈਣਾ ਵੀ ਔਖਾ ਹੋ ਜਾਵੇਗਾ।
ਬੂਟਿਆਂ ਨੂੰ ਦੇ ਬੂਟੇ ਨੂੰ ਪਾਣੀ ਪਾਉਣ ਦੀ ਸੇਵਾ ਕਰ ਰਹੇ ਨੇ। ਅਨਿਲ ਕੁਮਾਰ ਚੋਪੜਾ।
ਆਓ ਦੇਖਦੇ ਹਾਂ ਜਸਵਿੰਦਰ ਜੱਸੀ ਰਾਹੋਂ ਦੀ ਇਹ ਵਿਸ਼ੇਸ਼ ਰਿਪੋਰਟ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਤੇ ਮਹਾਂਵਾਕਾਂ ਅਨੁਸਾਰ ਵਾਤਾਵਰਨ ਸੇਵਾ ਸੁਸਾਇਟੀ ਰਾਹੋਂ ਕਈ ਸਾਲਾਂ ਤੋਂ, ਛੇ ਸੱਤ ਸਾਲਾਂ ਤੋਂ ਸ਼ਹਿਰ ਦੇ ਇਰਦ ਗਿਰਦ ਬੂਟੇ ਲਗਾਉਣ ਦੀ ਸੇਵਾ ਕਰ ਰਹੀ ਆ। ਸੋ ਇਹ ਰੁੱਖ ਲਗਾਉਣਾ ਇੱਕ ਕੁਦਰਤੀ ਆਕਸੀਜਨ ਦਾ ਸੋਮਾ ਆ, ਜਿਹਨੂੰ ਆਪਾਂ ਨਸ਼ਟ ਕਰ ਰਹੇ ਆ। ਕਿਸੇ ਵੀ ਇਨਸਾਨ ਵਿੱਚ, ਕਿਸੇ ਮਨੁੱਖ 'ਚ ਇੰਨੀ ਹੈਸੀਅਤ ਨਹੀਂ ਹੈਗੀ ਕਿ ਮੁੱਲ ਦੀ ਆਕਸੀਜਨ ਲੈ ਕੇ ਆਪਣਾ ਜੀਵਨ ਬਸਰ ਕਰ ਸਕੇ। ਤੋ ਬੇਨਤੀ ਹੈ ਵਾਤਾਵਰਨ ਸੇਵਾ ਸੁਸਾਇਟੀ ਵੱਲੋਂ, ਵੱਧ ਤੋਂ ਵੱਧ ਰੁੱਖ ਲਗਾਓ, ਆਕਸੀਜਨ ਦਾ ਸਰੋਤ ਜਿਹੜਾ ਇਹਨੂੰ ਵਧਾਓ, ਆਉਣ ਵਾਲੇ ਇਨਸਾਨਾਂ ਨੂੰ ਜਿਹੜੀ ਵਧੀਆ ਜ਼ਿੰਦਗੀ ਮਿਲ ਸਕੇ। ਤੋ ਵਾਤਾਵਰਨ ਸੇਵਾ ਸੁਸਾਇ- ਸੁਸਾਇਟੀ ਦੇ ਜਿਹੜੇ ਕੰਮ ਨੇ, ਸਾਡੇ ਸਤਿਕਾਰਯੋਗ ਵੀਰ ਜੀ, ਵੱਡੇ ਵੀਰ ਜੀ ਮੰਗਤਰਾ ਚੋਪੜਾ ਜੀ ਦੱਸਣਗੇ ਕਿੱਥੇ ਕਿੱਥੇ ਰੁੱਖ ਲਗਾਏ ਚੁੱਕੇ ਅਸੀਂ, ਕਿੰਨੇ ਰੁੱਖ ਲਗਾ ਲਏ ਆ। ਤੇ ਮੰਗਤਰਾ ਚੋਪੜਾ ਜੀ।
ਅਸੀਂ ਵਾਤਾਵਰਨ ਸੇਵਾ ਸੋਸਾਇਟੀ ਨੇ ਨੌਂ ਸਾਲ ਤੋਂ ਜਿੱਦਾਂ ਨੀਲੋਵਾਲ ਰੋਡ, ਦਿੱਲੀ ਗੇਟ ਔਰ ਸ਼ਮਸ਼ਾਨ ਘਾਟ, ਪੰਜ ਤੀਰਥੀਆਂ ਤਲਾਅ, ਗਊਸ਼ਾਲਾ, ਰੇਲਵੇ ਸਟੇਸ਼ਨ, ਦੁਸਹਿਰਾ ਗਰਾਊਂਡ ਆਦਿ ਥਾਵਾਂ ਤੇ,
ਪਾਰਕ,
ਹਾਂ, ਰੀਜੈਂਸੀ ਪਾਰਕ, ਬਹੁਤ ਸਾਰੇ ਥਾਵਾਂ ਤੇ ਅਸੀਂ ਬੂਟੇ ਲਾਏ ਆ ਤੇ ਹੋਰ ਜਗ੍ਹਾ ਜਗ੍ਹਾ ਜੇ ਕਿਤੇ ਜਗ੍ਹਾ ਮੋਟਰ ਤੇ ਹੈ, ਉਹ ਵੰਡ ਰਹੇ ਵੰਡ ਵੀ ਰਹੇ ਆ।
ਬਸ ਠੀਕ ਆ, ਓਕੇ ਕਰ ਦਿਓ।
ਦਿਖਾ ਦਈਏ ਪੂਰਾ। Thank you ਜੀ।
ਉਹਦੇ ਵਿੱਚ ਅੱਜ ਅਸੀਂ ਪੂਰੇ ਐਸਬੀਐਸ ਨਗਰ ਦੇ ਵਿੱਚ ਤੇਰਾਂ ਜਿਹੜੇ ਡਰੱਗ ਹੌਟਸਪੌਟ ਸਾਡੇ ਹੈਗੇ ਨੇ, ਉਹਦੇ ਵਿੱਚ ਸਵੇਰੇ ਪੰਜ ਵਜੇ ਤੋਂ ਹੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਹੈਗਾ। ਇਹਦੇ ਵਿੱਚ ਸਾਡੇ ਬਾਰਾਂ ਐਸਐਚਓ, ਇੱਕ ਐਸਪੀ, ਚਾਰ ਡੀਐਸਪੀ ਤੇ ਤਿੰਨ ਸੌ ਦੀ ਜਿਹੜੀ ਫੋਰਸ ਹੈ ਉਹ ਸ਼ਾਮਿਲ ਹੈਗੀ ਹੈ। ਇਹਦੇ ਵਿੱਚ ਹੁਣ ਵੀ ਸਾਡਾ ਜਿਹੜਾ ਕਾਸੋ ਆਪਰੇਸ਼ਨ ਹੈ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ ਤੀਹ ਦੇ ਅਰਾਊਂਡ ਬੰਦੇ ਜਿਹੜੇ ਹੈਗੇ ਆ, ਹੁਣ ਤੱਕ ਰਾਉਂਡ ਅਪ ਕੀਤੇ ਹੈ ਤੇ ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਇਹਨਾਂ ਕੰਮਾਂ ਦੇ ਵਿੱਚ ਕੰਮ ਕਰਦੇ ਆ, ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੂਰੀ ਸਖਤੀ ਨਾਲ ਕਾਰਵਾਈ ਕਰਾਂਗੇ ਤੇ ਜੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ, ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਸਾਡੇ ਤੱਕ ਪਹੁੰਚ ਕਰ ਸਕਦੇ ਨੇ ਤੇ ਤੁਹਾਡੀ ਜਿਹੜੀ ਜਾਣਕਾਰੀ ਹੈ ਤੁਹਾਡੇ ਵੱਲੋਂ, ਉਹ ਤੁਹਾਡਾ ਨਾਮ ਬਿਲਕੁਲ ਸੀਕ੍ਰੇਟ ਰੱਖਿਆ ਜਾਵੇਗਾ ਤੇ ਇਹਨਾਂ ਤੇ ਅਸੀਂ ਪੂਰੀ ਸਖਤੀ ਕਰਾਂਗੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।